ਹੂੰ। ਬਸ ਉਧਰ ਹੋ ਜਾ, ਟਰਾਲੀ ਲਵਾ ਦੇ ਪਾਸੇ, ਰੇਤਾ ਪੂਤਰੇ ਤੇ।
ਪਰੇ ਜਾ। ਇਹ ਚ ਸੱਪ ਆ, ਇਹ ਚ ਭਾਂਜਣੀ ਦਾ ਨਹੀਂ ਪਤਾ ਵਿੱਚ।
ਸੱਪ
ਕੀ ਪਤਾ।
ਲੈ ਢੇਰੀ ਦਾ ਲਾ ਲਈ, ਮਾੜਾ ਕਰੜਾ ਕਰਕੇ ਟਪਾਈ। ਗਾਂਹ ਕਰ ਲਾ, ਮੈਂ ਤਾਂ ਨਾ ਮਾੜਾ।
ਤਾਰ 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 ਤਾਰ।
ਸਿੱਧਾ ਕਰ ਲਾ, ਸਿੱਧਾ। ਅਣਜਾਣ ਆ ਜਿਹਨੂੰ ਸਿਖਾਉਣਾ।
ਆਉਂਦੇ।
ਰੋਕਦਾ ਕਾਹਤੋਂ ਨਾ? ਮਾਸੀ ਦਾ ਪੁੱਤ ਲੱਗਦਾ ਵੀ ਚੜ ਜੂਗਾ। ਗਾਂਹ ਕਰ ਲਾ ਹੋਰ। ਹੱਥ ਵਾਲੀ ਕਰ ਲਾ ਰੇਸ ਮਾੜੀ ਜੀ, ਹੱਥ ਵਾਲੀ ਰੇਸ ਕਰ ਲਾ। ਓਏ ਹੱਥ ਵਾਲੀ ਰੇਸ ਕਰ ਲਾ ਭਰਾਵਾ, ਇੱਥੇ ਲਾਉਣੀ ਆ। ਆਹੋ, ਕਰ ਲਾਂਗਾ ਰੇਸ। ਹਾਂ ਚੱਲ। ਹੁਣ ਡਰੀ ਜਾਂਦਾ ਲੈ, ਟਰਾਲੀ ਵੇਖ ਕਿੱਧਰ ਲਈ ਫਿਰਦਾ ਲੈ। ਪਰ ਰਹਿਣ ਦੇ, ਗਾਂਹ ਕਰ ਲਾ। ਜਮਾਂ ਸਿੰਪਲ ਸੌਖੇ ਤਰੀਕੇ ਨਾਲ ਟਰਾਲੀ ਲੱਗਦੀ, ਜਮਾਂ ਸਿੰਪਲ ਸੌਖੇ ਤਰੀਕੇ ਨਾਲ। ਚੱਲ ਗਾਂਹ ਚੱਲ ਹੁਣ, ਕੀ ਹੋ ਗਿਆ? ਚੱਲ ਚੱਲ ਗਾਂਹ ਚੱਲ। ਲਾਉਣੀ ਤਾਂ ਤੂੰ ਹੀ ਐ ਏ, ਬੈਗ ਤਾਂ ਤੂੰ ਹੀ ਲਾਉਣੀ ਆ। ਗਾਂਹ ਚੱਲ ਬਸ, ਮੈਂ ਕਿੱਥੋਂ ਬੈਗ ਲਾ ਲੇਗਾ? ਉੱਥੇ ਹੀ ਚੱਲ ਜਿੱਥੋਂ ਆਇਆ, ਗਾਂਹ ਚੱਲ। ਚੱਲ ਗਾਂਹ, ਕਰੜਾ ਰੱਖਿਆ ਕਰ ਟਰੈਕਟਰ ਯਾਰ, ਖਬੋ ਕੇ ਖੜ ਜਾਏਗਾ ਮੁੜ ਕੇ। ਐ ਲਿਆ ਸਿੱਧੀ ਇੱਥੇ, ਇੱਧਰ ਨੂੰ ਲਿਆ। ਚੱਲ ਲਿਆ, ਆਪ ਲਾ ਲਾ। ਤੁਰੀ ਆਂਦਾ, ਤੁਰੀ ਆਂਦਾ। ਪਰਾਂ ਨੂੰ ਰੱਖ, ਪਰਾਂ ਨੂੰ ਰੱਖ ਗਾ। ਓ ਭੈਣ ਦੇ ਜੰਮਿਆ ਕਿ ਕੀ ਹੈ ਯਾਰ?
ਓ ਲਾ ਕੇ ਸਿੱਧੀ ਟਰਾਲੀ ਲੈ ਜਾ ਬੈਕ। ਓ ਜਾ ਭਰਾਵਾ, ਆ ਫੜ।
ਇਹਦਾ ਹੀ ਕਰਾਂ। ਪਿੱਛੇ ਜਾ। ਉਹ ਚੱਲ ਵੀ ਪਿੱਛੇ। ਤੂੰ ਤਾਂ ਵੈਰੀ ਗੁੱਡ।
ਇੰਨਾ ਕੰਮ ਨਹੀਂ ਘਬਰਾਉਣ ਵਾਲੀ ਕਿਹੜੀ ਗੱਲ। ਘਰੇ ਲੈਂਦੀ ਨੂੰ ਖਾਸਾ ਵੀ ਲੈਂਦੀ ਆ ਦੇ।
ਇੱਥੇ
ਬਲੂਟੁੱਥ ਕੱਟ ਲਾ ਦਾ, ਬਲੂਟੁੱਥ ਕੱਟ ਲਾ ਉੱਤੇ ਮੈਂ ਕੀ
ਅੱਲੇ, ਵੈਰੀ ਗੁੱਡ ਯਾਰ। ਵਾਹ ਵੀ ਵਾਹ ਪਿੰਦਿਆ, ਤੇਰਾ ਡਰਾਈਵਰ। ਤੇਰੀ ਚ ਸੱਪ ਆ ਬਈ ਇਹ ਚ। ਪੁਰਾਣੇ ਖੱਡਾਂ 'ਚ ਸੱਪ ਹੀ ਨਿਕਲਦੇ ਆ। ਐ ਲੱਗਦੇ ਹੁੰਦੇ ਬੈਂਗ।
ਘਬਰਾਇਆ ਨਾ ਕਰ, ਜੋ ਤੈਨੂੰ ਕਹਿੰਦਾ ਸਿੱਧੀ ਆਉਂਦੇ, ਸਿੱਧੀ ਆਉਂਦੇ। ਇੱਥੇ ਕਿ ਲੱਕ ਵਾਲੀ ਤਾਂ ਮਰਾਉਂਦਾ ਨਾ ਠੱਲ ਲੈਂਦਾ ਸੀ। ਤੇ ਹੁਣ ਆਪਣੀ ਨੂੰ ਪਿੱਛੇ ਬਣਾ ਦੇ, ਜਿੱਧਰ ਨੂੰ ਲੰਘਦੀ ਆ ਲੰਘ ਜਾਣ ਦੇ। ਆਪਣੀ ਕਿਹੜਾ ਥਾਂ ਮੰਗਦਾ।
ਫੜਦਾ।
ਚਲੋ ਜੀ, ਇਹ ਡਰਾਈਵਰ ਆਪਣਾ ਡਰਾਈਵਰ ਬਣਾਉਣਾ, ਇਹਨੂੰ ਰੋਟੀ ਪਾਉਣਾ ਮੈਂ ਬਰਾੜ ਨੂੰ। ਬਸ ਇਹ ਥੋੜਾ ਜਿਹਾ ਨਾ, ਹਾਂ, ਭਰਾ ਭਰਾਈ ਚ ਬੈਗ ਲਵਾਉਣ ਚ ਸੰਗ ਜਾਂਦਾ।
ਇਹਦੇ ਸੱਪ
ਹੁਣ ਟਰਾਲੀ ਹੋ ਉੱਥੋਂ ਆਉਣੀ ਸੀ, ਐਵੇਂ ਇੰਨੇ ਆਠੇ ਪਾਈ ਗਿਆ ਵੀ ਤੂੰ ਉੱਥੋਂ ਸਿੱਧੀ ਸਿੱਧੀ ਤੁਰਿਆ ਹੁੰਦੇ। ਅਸਲ 'ਚ ਨਾ ਇਹ ਇਹ ਹਜੇ ਨਾ ਨਵਾਂ, ਇਹ ਨਾ ਗਾਂਹ ਵੇਖਣ ਲੱਗ ਪੈਂਦਾ ਵੀ ਟਾਇਰ ਕਿੱਧਰ ਨੂੰ ਮੋੜਨੇ ਆ ਤੇ ਕਿੱਧਰ ਨੂੰ, ਹਿਸਾਬ ਨਹੀਂ ਨਾ ਹੁੰਦਾ। ਬਸ ਉੱਤੇ ਬੈਠਾ ਹੀ ਮੋੜਦੇ, ਪਛਾਣ ਨੂੰ ਝਾਕਦਾ ਹੀ।
ਆ ਢੇਰੀ 'ਚ ਸੱਪ ਆ ਨਿਗਾਹ ਨਾਲ।
ਸੱਪ?
ਹਾਂ, ਪੁਰਾਣੇ ਖੱਡਾਂ 'ਚ ਸੱਪ।
ਜਿਉਂਦਾ?
ਵਾਲਾ।
ਮਰਿਆ?
ਜਾਂਦਾ।
ਉਹ ਜਾ ਉਹਨੂੰ ਕਹ ਸਾਡਾ ਯਾਰ ਜਵਾਕਾਂ ਦਾ ਕੰਮ ਆ, ਜਿਉਂਦਾ ਕਿੱਧਰ ਪਾਤਾ। ਉਹ ਦਮੂਈ ਜੀ ਇੱਕ ਦੂਜੀ ਆ?
ਨਿਗਾਹ ਜਾ ਐਡਾ ਸਾਰਾ।
ਨਹੀਂ, ਸੱਪ ਆ ਕਿ ਦਮੂਈ ਜੀ?
ਸੱਪ ਦਮੂਈ ਜੀ ਹੋਊਗੀ ਜਾਂ ਜੀ।
ਵਾ ਮਾਰ ਦਿਆਂਗੇ ਜੇ ਨਿਕਲਿਆ ਹੀ ਤਾਂ।
ਮੈਂ ਤੱਦੀ ਕਰਦੇ।
ਚੱਲ ਹੁਣ ਤੂੰ ਜਾਣਾ।
ਮੈਂ ਤਾਂ ਜਾਊਂਗਾ।